ਪੰਜਾਬ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਆਓ ਗੱਲ ਕਰੀਏ ਤੇਰਾਂ, ਚੌਦਾਂ ਤੇ ਪੰਦਰਾਂ ਜੂਨ ਵਾਲੇ ਦਿਨਾਂ ਦੇ ਮੌਸਮ ਬਾਰੇ। ਪਿਛਲੇ ਕੁਝ ਦਿਨਾਂ ਤੋਂ ਹਵਾਵਾਂ ਵਿੱਚ ਬਦਲਾਅ ਆਇਆ ਹੈ। ਪੂਰਬ ਵੱਲੋਂ ਆ ਰਹੀਆਂ ਹਵਾਵਾਂ ਵਾਪਸ ਆ ਗਈਆਂ ਨੇ ਅਤੇ ਪੱਛਮ ਵੱਲੋਂ ਚੱਲਣ ਵਾਲੀਆਂ ਗਰਮ ਤੇ ਸੁੱਕੀਆਂ ਹਵਾਵਾਂ ਹੁਣ ਲਗਭਗ ਬੰਦ ਹੋ ਚੁੱਕੀਆਂ ਹਨ, ਜਿਸ ਕਰਕੇ ਹੁਣ ਪੰਜਾਬ ਵਿੱਚ ਲੂ ਵਰਗੀ ਤੀਬਰ ਗਰਮੀ ਘੱਟ ਹੋਵੇਗੀ, ਪਰ ਹੁਣ ਚਿਪਚਿਪੀ ਗਰਮੀ ਜ਼ਿਆਦਾ ਅਸਰ ਦਿਖਾਏਗੀ। ਪੂਰਬੀ ਹਵਾਵਾਂ ਨਾਲ ਹਵਾ ਵਿੱਚ ਨਮੀ ਆਉਣ ਲੱਗ ਪਈ ਹੈ। ਇਹਨਾਂ ਹਵਾਵਾਂ ਦਾ ਸਰੋਤ ਬੰਗਾਲ ਦੀ ਖਾੜੀ ਵੱਲੋਂ ਆ ਰਿਹਾ ਹੈ, ਜਿਸ ਕਰਕੇ ਹੁਣ ਗਰਮੀ ਨਾਲ ਨਮੀ ਮਿਲ ਕੇ ਮੌਸਮ ਨੂੰ ਹੋਰ ਵਧੇਰੇ ਔਖਾ ਬਣਾਉਣ ਵਾਲੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਮੌਸਮ ਦੇ ਹਾਲਾਤ ਜੂਨ ਜੁਲਾਈ ਦੇ ਮਹੀਨਿਆਂ ਵਿੱਚ ਆਮ ਗੱਲ ਹੈ, ਜਿਨ੍ਹਾਂ ਦਿਨਾਂ 'ਚ ਗਰਮੀ, ਨਮੀ, ਹਲਕਾ ਜਿਹਾ ਮੀਂਹ ਜਾਂ ਹਵਾ ਆਉਣੀ ਕੋਈ ਅਜੀਬ ਗੱਲ ਨਹੀਂ ਹੁੰਦੀ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ। ਹੁਣ ਗੱਲ ਕਰੀਏ ਮੀਂਹ ਦੀ। ਤਿੰਨੋਂ ਦਿਨਾਂ ਤੇਰਾਂ, ਚੌਦਾਂ ਤੋਂ ਪੰਦਰਾਂ ਜੂਨ ਲਈ ਕੋਈ ਵੱਡੀ ਮੀਂਹ ਦੀ ਸੰਭਾਵਨਾ ਨਹੀਂ ਹੈ, ਪਰ ਛੋਟੇ ਮੋਟੇ ਇਲਾਕਿਆਂ ਵਿੱਚ ਬੱਦਲ ਬਣ ਸਕਦੇ ਹਨ, ਖਾਸ ਕਰਕੇ ਪੂਰਬੀ ਅਤੇ ਉੱਤਰੀ ਪੰਜਾਬ, ਜਿਵੇਂ ਕਿ ਪਟਿਆਲਾ, ਚੰਡੀਗੜ੍ਹ, ਮੋਹਾਲੀ, ਨੰਗਲ, ਸ਼੍ਰੀ ਅਨੰਦਪੁਰ ਸਾਹਿਬ, ਹੁਸ਼ਿਆਰਪੁਰ ਆਦਿ, ਜਿੱਥੇ ਪਹਾੜੀ ਇਲਾਕੇ ਕੋਲ ਨੇੜੇ ਲੱਗਦੇ ਹਨ, ਜਿੱਥੇ ਕੁਝ ਪਿੰਡਾਂ ਵਿੱਚ ਹਲਕੀ ਫੁਲਕੀ ਜਾਂ ਬੱਦਲ ਚਮਕ ਦੇ ਦ੍ਰਿਸ਼ ਦੇਖ ਸਕਦੇ ਹਨ। ਮੌਸਮ ਦੇ ਇਹ ਬਦਲਾਅ ਵਧੇਰੇ ਤਰਕਸ਼ੀਲ ਨਹੀਂ ਹੋਣਗੇ, ਮਤਲਬ ਕੋਈ ਵੀ ਵੱਡੀ ਤੂਫਾਨੀ ਹਾਲਾਤ ਜਾਂ ਲੰਬੇ ਸਮੇਂ ਲਈ ਮੀਂਹ ਨਹੀਂ ਆਉਣਾ। ਕੁਝ ਸਮੇਂ ਲਈ ਪੰਦਰਾਂ ਤੋਂ ਤੀਹ ਮਿੰਟ ਦੀਆਂ ਘਟਨਾਵਾਂ, ਜਿਵੇਂ ਕਿ ਤੇਜ਼ ਹਵਾਵਾਂ, ਥੋੜ੍ਹੀ ਬੂੰਦਾਬਾਂਦੀ ਆ ਸਕਦੀ ਹੈ। ਇਹ ਪ੍ਰੀ ਮਾਨਸੂਨ ਦੀਆਂ ਛੋਟੀਆਂ ਗਤੀਵਿਧੀਆਂ ਹਨ। ਦਿਨ ਦੇ ਸਮੇਂ ਤਾਪਮਾਨ ਦੀ ਗੱਲ ਕਰੀਏ ਤਾਂ ਹੁਣ ਦਿਨ ਦੇ ਸਮੇਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਟੈਂਪਰੇਚਰ ਚਾਲੀ ਤੋਂ ਪੰਤਾਲੀ ਡਿਗਰੀ ਦੇ ਆਲੇ ਦੁਆਲੇ ਰਹੇਗਾ। ਕਈ ਥਾਵਾਂ ਤੇ ਇਹ ਪੰਤਾਲੀ ਤੋਂ ਵੀ ਵੱਧ ਹੋ ਸਕਦਾ ਹੈ। ਹਵਾਵਾਂ ਹੁਣ ਵੱਧਤਰ ਪੂਰਬ ਵੱਲੋਂ ਚੱਲਣਗੀਆਂ ਸਵੇਰ ਤੋਂ ਰਾਤ ਤੱਕ, ਪਰ ਦੁਪਹਿਰ ਬਾਅਦ ਇਹ ਹਵਾਵਾਂ ਥੋੜ੍ਹੀ ਠੱਲ ਹੋ ਜਾਣਗੀਆਂ, ਜਿਸ ਨਾਲ ਚਿਪਚਿਪਾ ਗਰਮੀ ਹੋਰ ਵਧੇਗੀ। ਜੇਕਰ ਅਗਲੇ ਦਿਨਾਂ ਵਿੱਚ ਮੌਸਮ ਵਿੱਚ ਕੋਈ ਵੀ ਵੱਡੀ ਤਬਦੀਲੀ ਆਉਂਦੀ ਹੈ ਜਾਂ ਮੀਂਹ ਵਾਲੀ ਸੰਭਾਵਨਾ ਬਣਦੀ ਹੈ ਤਾਂ ਅਸੀਂ ਤੁਹਾਨੂੰ ਟਾਈਮ ਸਿਰ ਜਾਣਕਾਰੀ ਦੇਵਾਂਗੇ। ਤਾਂ ਹੁਣ ਦਵੋ ਇਜਾਜ਼ਤ, ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਧੰਨਵਾਦ ਜੀ।